ਅਥੈਂਟਿਸਿਟੀ ਸੀ ਖਬਰ ਪੜ੍ਹਨ ਵਾਲੇ ਦੀ, ਜਾਂ ਫਿਰ ਕਹਿ ਲਓ ਕਿ ਖਬਰ ਦੇ ਵਿੱਚ ਜਿਹੜੀ ਸੱਚਾਈ ਹੁੰਦੀ ਸੀ, ਜਾਂ ਜਿੱਡੀ ਕੁ ਖਬਰ ਹੁੰਦੀ ਸੀ ਓਡੀ ਕੁ ਖਬਰ ਸੁਣਾਈ ਜਾਂਦੀ ਸੀ, ਉਹਨੂੰ ਵੱਡਾ ਕਰਕੇ ਨਹੀਂ ਸੁਣਾਇਆ ਜਾਂਦਾ ਸੀ। ਉਹ ਤੁਸੀਂ ਜ਼ਮਾਨਾ ਦੇਖਿਆ। ਅੱਜ ਦਾ ਜ਼ਮਾਨਾ ਜਦੋਂ ਦੇਖਦੇ ਹੋ ਕਿ ਨਿੱਕੀ ਜਿਹੀ ਖਬਰ ਨੂੰ ਵੱਡੀ ਕਰਕੇ ਜਿਹੜਾ ਦੱਸਿਆ ਜਾਂਦਾ, ਕੀ ਮਹਿਸੂਸ ਕੀ ਹੁੰਦਾ ਤੁਹਾਨੂੰ ਇਹ ਅੰਤਰ ਦੇਖ ਕੇ?
ਹੁਣ ਉਹ ਆਪਣੀ ਮਰਜ਼ੀ ਨਾਲ ਤੇ ਨਹੀਂ ਕਰ ਰਿਹਾ, ਕਿਤੇ ਅੰਡਰਸਟੈਂਡਿੰਗ ਹੈ ਨਾ ਮੈਨੇਜਮੈਂਟ ਦੇ ਨਾਲ।
ਜੀ ਬਿਲਕੁਲ।
ਔਰ ਜਾਂ ਤੁਸੀਂ ਬੰਦਾ ਹੀ ਉਹ ਸਿਲੈਕਟ ਕਰਦੇ ਪਏ ਹੋ ਜਾਂ ਲੇਡੀ ਉਹ ਸਿਲੈਕਟ ਕਰਦੇ ਪਏ ਹੋ ਜਿਹਨੂੰ ਤੁਹਾਨੂੰ ਜਿਹੜਾ ਇਹ ਅੰਦਾਜ਼ ਚੰਗਾ ਲੱਗਦਾ ਕਿ ਉਹ ਚੜ੍ਹ ਕੇ ਬੋਲਦੇ ਪਏ ਹੋ। ਪੈਟਰਨ ਬਣਾ ਲਿਆ, ਜਿਵੇਂ ਤੁਸੀਂ ਐਕਸਾਈਟਮੈਂਟ ਕ੍ਰੀਏਟ ਕਰਨੀ ਹੈ ਜਾਂ ਪ੍ਰੋਵੋਕੇਸ਼ਨ ਕ੍ਰੀਏਟ ਕਰਨੀ ਹੈ, ਜਾਂ ਜਿਹੜੇ ਮਨੁੱਖ ਦੇ ਮਨ ਦੇ ਵਿੱਚ ਉਹ ਬੇਸਿਕ ਭਾਵ ਤਾਂ ਹੈ ਹੀ ਹੈ। ਹੈ ਨਾ, ਉਹ ਉੱਲਰਦੇ ਫਿਰ ਇਹੋ ਜਿਹੇ ਮੌਕਿਆਂ ਦੇ ਉੱਪਰ। ਤੇ ਤੁਸੀਂ ਆਡੀਅੰਸ ਬਿਲਡ ਕਰਦੇ ਹੋ, ਜਿਹਨੂੰ ਤੁਸੀਂ ਕਹਿੰਦੇ ਹੋ ਕਿ ਵਿਊਅਰਸ਼ਿਪ ਦੀ ਗਿਣਤੀ ਕਿੰਨੇ ਹੈ ਜੀ, ਕਿੰਨੇ ਲੱਖ ਵਿਊਜ਼ ਆ। ਉਹ ਸੋਸ਼ਲ ਮੀਡੀਆ ਤੇ ਵੀ ਹੈ ਤੇ ਉਹ ਟੈਲੀਵਿਜ਼ਨ ਤੇ ਵੀ ਹੈ। ਜੇ ਉਹ ਚੱਲਦਾ ਪਿਆ ਚੈਨਲ ਖੱਪ ਰੌਲੇ ਵਾਲਾ, ਤੇ ਉਹ ਸਾਫ਼ ਕੰਮ ਕਰਨ ਵਾਲੇ ਲੋਕ ਵੀ ਨੇ, ਹੈ ਨਾ, ਠੋਕਵੀਂ ਗੱਲ ਕਰਦੇ ਆ, ਜੇ ਸਟੈਂਡ ਲੈਣ ਦੀ ਲੋੜ ਪੈਂਦੀ ਹੈ ਖੜਦੇ ਵੀ, ਰੱਜ ਕੇ ਖੜਦੇ ਆ।
ਜੀ ਜੀ ਜੀ
ਤੇ ਜਿਹੜੇ ਰੌਲਾ ਪਾਉਣ ਵਾਲੇ ਹੈਗੇ ਉਹ ਵੀ ਕਰੀ ਜਾ ਰਹੇ ਆ। ਉਹ ਸਾਰਿਆਂ ਨੇ ਰਹਿਣਾ ਇੱਥੇ।